मैं advocate Gurmeet Singh. We all from Purab Premium Apartment. We all are from Purab Premium Apartment, जो कि आज के टाइम में एक प्रीमियर सोसाइटी है सेक्टर नवासी मोहाली के अंदर। मेरे साथ में है प्रेसिडेंट साहब, जो कि युवराज हैं, साथ में वाइस प्रेसिडेंट हैं अ, गुरजंट जी, साथ में आर डब्ल्यू ए की मेंबर हैं बलबीर सोनी मैम और साथ में गुरबीर मैम। आज की जो प्रेस कॉन्फ्रेंस है, उसका मुद्दा ये है कि जो सोसाइटी, जो आर डब्ल्यू ए कैसे जो है चेंजेस कर सकती है, एक ऐसी सोसाइटी जिसके अंदर कोई घुसना नहीं चाहता था, कोई घर नहीं लेना चाहता था, आज की डेट में वहां पर घर मिलता नहीं है। तो आर डब्ल्यू ए का इसके अंदर क्या योगदान रहता है और आर डब्ल्यू ए चाहे तो क्या कुछ नहीं कर सकती, उसी के ऊपर हमने एक प्रेस कॉन्फ्रेंस पहले भी की थी। उसके अंदर हमने कुछ ऐसी कमिटमेंट्स की थी कि नेक्स्ट टाइम जब हम प्रेस कॉन्फ्रेंस करेंगे तो कुछ ऐसा दिखाएंगे जो कि आपको वहीं साइट पे आकर के विजिबल होगा, दिखेगा। तो आज उसी के लिए हमने एक प्रेस कॉन्फ्रेंस दोबारा से की है। मेरे साथ में युवराज जी हैं, युवराज जी बताएंगे।
ਹਾਂਜੀ।
ਅਹ ਪਹਿਲਾਂ ਨਾਲੋਂ ਕਾਫੀ ਚੇਂਜ ਆ ਉੱਥੇ। ਸਿਕਿਉਰਿਟੀ ਨੂੰ ਲੈ ਕੇ ਵੀ, ਸਵਿਮਿੰਗ ਪੂਲ ਸੀਗਾ ਜਿਹੜਾ ਪਿਛਲੇ ਨੌਂ ਦਸ ਸਾਲ ਤੋਂ ਬੰਦ ਪਿਆ ਸੀਗਾ, ਉਹ ਵੀ ਔਨ ਹੋ ਚੁੱਕਿਆ ਹੈ। ਬੈਡਮਿੰਟਨ ਕੋਰਟ ਆ, ਸਪੋਰਟਸ ਕੰਪਲੈਕਸ ਦੇ ਵਿੱਚ ਹੋਰ ਵੀ ਕਈ ਚੀਜ਼ਾਂ ਅਹ, ਸਾਰੀਆਂ ਹੁਣ ਔਨ ਹੋ ਚੁੱਕੀਆਂ ਹੈ ਔਰ ਜਿਮ ਦਾ ਵੀ ਵਰਕਿੰਗ ਦੇ ਵਿੱਚ ਆ। ਨੈਕਸਟ ਕਪਲ ਆਫ ਮੰਥ ਦੇ ਵਿੱਚ ਉਹ ਵੀ ਓਪਨ ਹੋ ਜਾਏਗੀ। ਔਰ ਮੇਨ ਚੀਜ਼ ਸੀਗੀ ਸਿਕਿਉਰਿਟੀ ਨੂੰ ਲੈ ਕੇ, ਕਿਉਂਕਿ ਅ, ਕਈ ਲੋਕ ਬਿਨਾਂ ਅ, ਆਪਣੇ ਐਗਰੀਮੈਂਟਸ ਤੋਂ, ਬਿਨਾਂ ਡਾਕੂਮੈਂਟਸ ਤੋਂ ਉੱਥੇ ਐਂਟਰ ਕਰ ਜਾਂਦੇ ਸੀਗੇ। ਸੋ ਉਹ ਚੀਜ਼ਾਂ ਬਹੁਤ ਅੱਗੇ ਨੂੰ ਪੋਜ਼ਿਟਿਵ ਹੋਈਆਂ ਆ। ਸੋ ਨੈਕਸਟ ਵੀਕ ਵੀ ਅਸੀਂ ਸਿਕਿਉਰਿਟੀ ਵਧਾ ਰਹੇ ਹਾਂ। ਸਾਡੀ ਟਰਾਈ ਤਾਂ ਇਹ ਸੀ ਕਿ ਪਰ ਬਲੋਕ ਨੂੰ, ਪਰ ਟਾਵਰ ਨੂੰ ਇੱਕ ਇੱਕ ਸਿਕਿਉਰਿਟੀ ਗਾਰਡ ਦਿੱਤਾ ਜਾਵੇ, ਬਟ ਉਹ ਵੀ ਅਹ, ਸਾਡੇ ਹੈਗਾ ਆ ਉਹਦੇ ਵਿੱਚ ਕਿ ਟਰਾਈ ਕਰ ਰਹੇ ਹਾਂ ਕਿ ਉਹ ਵੀ ਬੈਸਟ ਹੋਵੇ ਅੱਗੇ ਨਾਲੋਂ। ਸੋ ਕਾਫੀ ਜ਼ਿਆਦਾ ਅੱਗੇ ਨੂੰ ਚੇਂਜਸ ਹੋਏ ਆ ਉੱਥੇ।
ਉੱਥੇ ਕਿੰਨੇ ਪਰਸੈਂਟ ਕਿਰਾਏਦਾਰ ਨੇ ਹੁਣ ਅੱਜ ਦੀ ਡੇਟ 'ਚ ਤੁਹਾਡੇ?
ਉੱਥੇ ਨੀਅਰ ਅਬਾਊਟ ਹੈਗੇ ਸੱਠ ਸੱਠ ਪਰਸੈਂਟ ਦੇ
ਸੱਠ ਪਰਸੈਂਟ ਹੈਗੇ ਕਿਰਾਏਦਾਰ।
ਉੱਥੇ ਲੋਕਾਂ ਨੂੰ ਇੱਕ ਸ਼ਿਕਾਇਤ ਜ਼ਰੂਰ ਸੀ, ਜਿਹੜੇ ਅਹ, ਕੋਈ ਗਾਇਕ ਨੇ, ਕਹਿੰਦੇ ਰਾਤ ਨੂੰ ਜੋ ਰਿਆਜ਼ ਕਰਦੇ ਨੇ, ਉਹਨਾਂ ਨਾਲ ਸਾਨੂੰ ਕਈ ਤਰ੍ਹਾਂ ਦੀਆਂ ਦਿੱਕਤ ਆਉਂਦੀਆਂ ਨੇ, ਉਹਨਾਂ ਨੂੰ ਕੋਈ ਰੋਕਣ ਵਾਲਾ ਨਹੀਂ ਹੈਗਾ।
ਕਰੀਬ ਤਾਂ ਹੈ ਉੱਥੇ।
ਉਹਦੇ ਵਿੱਚ ਕੀ ਤੁਸੀਂ ਬਦਲਾਅ ਕੀਤਾ? ਕਿਉਂਕਿ ਕਿਉਂਕਿ ਜਿਹੜੇ ਕੁਆਟਰ ਨੇ ਬਿਲਕੁਲ ਨਾਲ ਨਾਲ ਨੇ, ਇੰਨਾ ਹੈ ਨਹੀਂ ਕਿ ਆਪਾਂ ਕਹਿ ਸਕਦੇ ਕਿ ਉੱਥੇ ਕਿਸੇ ਨੂੰ ਰੋਕ ਸਕਦੇ ਹਾਂ।
ਅਹ ਸਰ, ਉਹਦੇ ਵਿੱਚ ਨਾ ਕਾਫੀ ਚੀਜ਼ਾਂ ਹੁਣ ਉਹਨਾਂ ਦੇ, ਇੱਕ ਤਾਂ ਪਹਿਲਾਂ ਜਦੋਂ ਆਰ ਡਬਲਯੂ ਏ ਬਣਨ ਤੋਂ ਪਹਿਲਾਂ ਇਹ ਜੋ ਮਿਊਜ਼ੀਸ਼ੀਅਨ ਵਾਲਾ ਪਾਰਟ ਸੀਗਾ, ਜੋ ਜਿਹਨਾਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਪਹਿਲਾਂ ਉੱਥੇ ਰਹਿ ਰਹੇ ਸੀਗੇ ਸਾਡੇ ਤੋਂ ਮੰਨ ਲਓ ਪਹਿਲਾਂ ਤੇ, ਹਨਾ। ਤਾਂ ਉਸ ਤੋਂ ਬਾਅਦ ਦੇ ਵਿੱਚ ਹੁਣ ਅਸੀਂ ਇਹ ਅਹ, ਸਾਰੇ ਸਿਕਿਉਰਿਟੀ ਗਾਰਡ ਦੀ ਵੀ ਡਿਊਟੀ ਲਾਈ ਹੈ ਕਿ ਤੁਸੀਂ ਜਾ ਕੇ ਪਹਿਲਾਂ ਤਾਂ ਰੈਂਟ ਐਗਰੀਮੈਂਟ ਚੈੱਕ ਕਰੋ ਉਹਨਾਂ ਦੇ। ਉਹ ਹੈਗੇ ਆ, ਸਾਡੀ ਨਿਗਾਹ ਦੇ ਵਿੱਚ ਹੈਗੇ ਆ, ਪੰਦਰਾਂ ਵੀਹ ਫਲੈਟਸ ਹੈਗੇ ਆ ਜਿੱਥੇ ਉਹ ਰਹਿ ਰਹੇ ਆ, ਰਿਆਜ਼ ਕਰਦੇ ਆ, ਪਰੇਸ਼ਾਨੀ ਹੁੰਦੀ ਆ ਨਾਲ ਦੇ ਜੋ ਵੀ ਫਲੈਟਸ ਰਹਿੰਦੇ ਆ, ਹਨਾ। ਤਾਂ ਉਹਨਾਂ ਦੇ ਜਿਹੜੇ ਓਨਰਸ ਨੇ, ਉਹਨਾਂ ਨਾਲ ਅਸੀਂ ਕੰਟੈਕਟ ਕਰ ਰਹੇ ਆ, ਕਿਉਂਕਿ ਕਈ ਓਨਰਸ ਦਾ ਨੰਬਰ ਨਹੀਂ ਸੀਗਾ ਮਾਈਗੇਟ ਤੇ। ਗਮਾਡਾ ਦੀ ਹੈਲਪ ਦੇ ਨਾਲ ਅਸੀਂ ਨੰਬਰ ਵੀ ਲਿਆ ਆ। ਹੁਣ ਸਾਡੀ ਪੂਰੀ ਕੋਸ਼ਿਸ਼ ਆ ਕਿ ਜੋ ਮਿਊਜ਼ੀਸ਼ੀਅਨ ਵਾਲਾ ਪਾਰਟ ਆ, ਉਹ ਅਸੀਂ ਮੰਨ ਲਓ ਹਟਾਵਾਂਗੇ ਉੱਥੋਂ, ਨਹੀਂ ਰਹਿਣ ਦਿੱਤਾ ਜਾਊਗਾ, ਫਲੈਟ ਅਲਾਉ ਨਹੀਂ ਕਰਾਂਗੇ।
ਲਿਫਟ ਵਾਲੀ ਬੜੀ ਪ੍ਰੋਬਲਮ ਆਉਂਦੀ ਸੀ, ਹਰ ਵਾਰ ਸ਼ਿਕਾਇਤ ਆਉਂਦੀ ਸੀ। ਹੁਣ ਉਹਦੇ ਵਿੱਚ ਕੀ ਸੁਧਾਰ ਹੋਇਆ? ਕਿਉਂਕਿ ਮੈਨੂੰ ਲੱਗਦਾ ਕਿ ਆਰ ਡਬਲਯੂ ਬਣਨ ਤੋਂ ਬਾਅਦ ਹੋਇਆ ਸੁਧਾਰ ਇਹ, ਉਸ ਤੋਂ ਪਹਿਲਾਂ ਜਾਂ ਕਿਸੇ ਨੇ ਉਹ ਨਹੀਂ ਕਰਿਆ ਸੀ? ਕੋਈ ਐਸੋਸੀਏਸ਼ਨ ਤਾਂ ਪਹਿਲਾਂ ਵੀ ਕੰਮ ਕਰਦੀ ਸੀਗੀ ਉੱਥੇ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਜੀ, ਜੋ ਆਰ ਡਬਲਯੂ ਏ ਪੁਰਾਣੀ ਉੱਥੇ ਕੰਮ ਕਰਦੀ ਸੀ, ਅਸੀਂ ਕਿਸੇ ਨੂੰ ਉਹ ਨਹੀਂ ਕਵਾਂਗੇ ਕਿ ਉਹਨੇ ਨਹੀਂ ਕੀਤਾ। ਕਿਸੇ ਨੇ ਦਸ ਮਿੰਟ ਵੀ ਦਿੱਤੇ ਹੋਣ ਸੁਸਾਇਟੀ ਨੂੰ ਤਾਂ ਉਹ ਵੀ ਬਹੁਤ ਆ। ਅੱਜ ਦੇ ਟਾਈਮ ਦੇ ਵਿੱਚ ਤੁਸੀਂ ਦਸ ਵੀਹ ਮਿੰਟ ਕੱਢਣੇ ਕਿਸੇ ਪਰਸਨ ਵਾਸਤੇ ਬਹੁਤ ਵੱਡੀ ਗੱਲ ਆ। ਕੀਤਾ ਉਹਨਾਂ ਨੇ, ਸ਼ਾਇਦ ਉਹ ਉੱਥੋਂ ਤੱਕ ਨਹੀਂ ਪਹੁੰਚ ਪਾਈਆਂ ਚੀਜ਼ਾਂ ਜਿੱਥੋਂ ਤੱਕ ਪਹੁੰਚਣੀਆਂ ਚਾਹੀਦੀਆਂ ਸੀਗੀਆਂ। ਔਰ ਅਸੀਂ ਜਦੋਂ ਆਰ ਡਬਲਯੂ ਏ ਇਹ ਆਈ ਬਣ ਕੇ, ਤਾਂ ਅਸੀਂ ਪ੍ਰੋਪਰ ਮੀਟਿੰਗਸ ਕੀਤੀਆਂ ਗਮਾਡਾ ਦੇ ਨਾਲ, ਜੋ ਵੀ ਸ਼ੈਟਲਰ ਵਾਲੇ ਸੀਗੇ, ਜਿਨ੍ਹਾਂ ਕੋਲ ਇਹ ਸੀਗਾ ਅਹ, ਠੇਕਾ ਸੀਗਾ ਇਸ ਲਿਫਟਸ ਦਾ ਸਾਰੀਆਂ ਦਾ, ਤਾਂ ਉਹਨਾਂ ਨਾਲ ਪ੍ਰੋਪਰ ਗੱਲ ਕੀਤੀ। ਉਹਨਾਂ ਨੂੰ ਕਿਹਾ ਵੀ ਸਰਵਿਸ ਕਰੋ। ਜਿਹੜੀਆਂ ਐਲਓਪੀ ਵਗੈਰਾ ਉੱਥੇ ਮਿਸ ਸੀਗੀਆਂ, ਨਹੀਂ ਸੀ ਲੱਗ ਰਹੀਆਂ, ਉਹ ਵੀ ਹੁਣ ਪ੍ਰੋਪਰ ਲੱਗੀਆਂ ਅੱਗੇ ਨਾਲੋਂ। ਪਰ ਸਾਨੂੰ ਇਹ ਹੈ ਕਿ ਇੱਕ ਵਾਰ ਪ੍ਰੋਪਰ ਸਰਵਿਸ ਜੋ ਦਸ ਸਾਲਾਂ ਤੋਂ ਰੁਕੀ ਹੋਈ ਹੈ ਨਾ, ਉਹ ਸਾਡੀ ਕੋਸ਼ਿਸ਼ ਹੈ ਕਿ ਨੈਕਸਟ ਮੰਥ ਉਹ ਬਿਲਕੁਲ ਪ੍ਰੋਪਰ ਡਨ ਹੋ ਜਾਏਗੀ ਜੀ।
ਦੱਸੋ, ਸਿਕਿਉਰਿਟੀ ਦੇ ਜਿਹੜੇ ਤੁਸੀਂ ਪ੍ਰਬੰਧ ਦੀ ਗੱਲ ਕਰਦੇ ਹੋ ਕਿ ਉਹਦੇ ਵਿੱਚ ਵੱਡਾ ਸੁਧਾਰ ਹੋਇਆ, ਇਹ ਤੁਹਾਡੇ ਕਰਕੇ ਹੋਇਆ ਜਾਂ ਪ੍ਰਸ਼ਾਸਨ ਵੱਲੋਂ ਹੁਣ ਉੱਥੇ ਅਫਸਰਾਂ ਨੂੰ ਜਿਹੜੇ ਫਲੈਟ ਜਿਹੜੇ ਅਲਾਟ ਕੀਤੇ ਨੇ ਉਹਦੇ ਕਰਕੇ ਜਿਹੜੀ ਸਿਕਿਉਰਿਟੀ ਜ਼ਿਆਦਾ ਅੱਛੀ ਹੋਈ?
ਹਾਂਜੀ, ਤੇ ਉਹ ਜਿਹੜੇ ਫਲੈਟਸ ਤੁਸੀਂ ਕਹਿ ਰਹੇ ਹੋ ਨਾ ਜੀ ਇੱਕ ਸੌ ਸੜਸਠ, ਉਹਦੇ ਵਿੱਚ ਤਾਂ ਹਜੇ ਤਾਂ ਮੇਰੇ ਖਿਆਲ ਤੀਹ, ਪੱਚੀ, ਤੀਹ ਦੇ ਅਰਾਊਂਡ ਹੀ ਹਜੇ ਆਏ ਆ, ਜੋ ਵੀ ਆਫੀਸਰ ਆਏ ਆ। ਬਟ ਜੋ ਸੁਧਾਰ ਸਿਕਿਉਰਿਟੀ ਕਰਕੇ ਹੀ ਹੋਇਆ ਹੈ, ਕਿਉਂਕਿ ਇੱਕ ਡਰ ਹੁੰਦਾ ਹੈ ਸਿਕਿਉਰਿਟੀ ਦਾ ਵੀ ਕਿ ਤੁਹਾਨੂੰ ਪ੍ਰੋਪਰ ਉਹਨਾਂ ਨੇ ਪੁੱਛਣਾ, ਪ੍ਰੋਪਰ ਗੱਲਬਾਤ ਕਰਨੀ ਸਾਰੀ, ਹਨਾ, ਤਾਂ ਉਹ ਚੀਜ਼ਾਂ ਕਰਕੇ ਚੇਂਜਸ ਤਾਂ ਹੋਏ ਆ।
ਉਹ ਲੋਕਾਂ ਦੀ ਸ਼ਿਕਾਇਤ ਵੀ ਸੀ, ਅਗਲਾ ਕਹਿੰਦਾ ਮੈਂ ਸੱਤਰ ਅੱਸੀ ਲੱਖ ਕਰੋੜ ਰੁਪਏ ਖਰਚ ਕੀਤਾ, ਜੇ ਮੈਨੂੰ ਉੱਥੇ ਸਿਕਿਉਰਿਟੀ ਨਹੀਂ ਮਿਲੂਗੀ ਤਾਂ ਫਿਰ ਪ੍ਰੋਬਲਮ।
ਹਾਂਜੀ, ਮੈਨੂੰ ਸਿਕਿਉਰਿਟੀ ਨਹੀਂ ਹੈਗੀ।
ਉਹਦੇ ਕਰਕੇ ਲੋਕਾਂ ਦੇ ਵਿੱਚ ਉਹ ਜ਼ਿਆਦਾ ਉੱਥੇ ਨਹੀਂ ਜਾਂਦੇ ਸੀਗੇ। ਤੇ ਹੁਣ ਜਦੋਂ ਅਫਸਰ ਨੂੰ ਫਲੈਟ ਅਲਾਟ ਹੁੰਦੇ ਨੇ ਤਾਂ ਮੱਲੋ ਮੱਲੀ ਇੱਕ ਲੋਕਾਂ ਦੇ ਬਣਦਾ ਵੀ ਉੱਥੇ ਐਸਡੀਐਮ ਜਾਂ ਵਗੈਰਾ ਅਫਸਰ ਰਹਿੰਦੇ ਨੇ, ਏਡੀਸੀ ਰਹਿੰਦੇ ਨੇ, ਤਾਂ ਲੋਕ ਨੈਚੁਰਲੀ ਸੁਸਾਇਟੀ ਦੇ ਵਿੱਚ।
ਹਾਂਜੀ, ਬਿਲਕੁਲ ਬਿਲਕੁਲ। ਨਹੀਂ, ਫਰਕ ਤਾਂ ਦੇਖੋ ਪੈਂਦਾ ਹੈ ਜੀ। ਮੰਨ ਲਓ ਕਿ ਜੇ ਹੁਣ ਮੇਰੇ ਨਾਲ ਗੁਆਂਢ ਦੇ ਵਿੱਚ ਕੋਈ ਆਈਏਐਸ ਆਫੀਸਰ, ਆਈਪੀਐਸ ਆਫੀਸਰ ਰਹਿੰਦਾ ਹੋਵੇ ਤਾਂ ਉਸ ਚੀਜ਼ ਦਾ ਹੁੰਦਾ ਹੈ, ਡਰ ਤਾਂ ਹੁੰਦਾ ਹੈ। ਜਿਹੜਾ ਗਲਤ ਆਨਸਰ ਨੂੰ ਡਰ ਤਾਂ ਉਹਨੂੰ ਡਰ ਹੋਏਗਾ। ਉਹ ਪਿੱਛੇ ਲਾਸਟ ਵੀਕ ਵੀ ਜਿਹੜਾ ਅਹ, ਪੰਜਾਬ ਗਵਰਨਮੈਂਟ ਦੁਆਰਾ ਜੋ ਆਪਰੇਸ਼ਨ ਪ੍ਰਹਾਰ ਚੱਲ ਰਿਹਾ ਸੀਗਾ, ਉਹਦੇ ਰਿਲੇਟਡ ਵੀ ਜਦੋਂ ਪ੍ਰੋਪਰ ਚੈਕਿੰਗ ਹੋਈਆਂ ਕਰੀਆਂ ਤਾਂ ਉਹ ਵੀ ਇੱਕ ਇੱਕ ਡਰ ਪਿਆ ਉਹਨਾਂ ਦਾ, ਕਿਉਂਕਿ ਜੋ ਗਲਤ ਆਨਸਰ ਹੈ ਨਾ, ਉਹ ਕਾਫੀ ਸਾਲ ਤੋਂ ਰਹਿ ਰਹੇ ਆ। ਉਹ ਸਾਡੇ ਕੋਲ ਉਹ ਨਹੀਂ ਹੋ ਰਹੇ ਸੀਗੇ ਕਿ ਉਹਨਾਂ ਦਾ ਰੈਂਟ ਐਗਰੀਮੈਂਟ ਜਾਂ ਸਮਥਿੰਗ ਕੁਝ ਹੋਰ ਡਾਕੂਮੈਂਟ, ਕਿਹੜੇ ਚ ਕੌਣ ਰਹਿ ਰਿਹਾ, ਕਿਹੜੇ ਚ ਕਿੰਨੇ ਜਾਣੇ ਰਹਿ ਰਹੇ ਹਨ। ਤਾਂ ਉਸ ਚੀਜ਼ ਨਾਲ ਪ੍ਰਸ਼ਾਸਨ ਨੇ ਵੀ ਪੂਰੀ ਹੈਲਪ ਕੀਤੀ ਆ। ਪ੍ਰਸ਼ਾਸਨ ਦਾ ਵੀ ਬਹੁਤ ਅੱਛਾ ਰੋਲ ਆ। ਅਸੀਂ ਇਹ ਨਹੀਂ ਕਹਾਂਗੇ ਵੀ ਸਾਰਾ ਕੁਝ ਸਿਕਿਉਰਿਟੀ ਨਾਲ ਹੋਇਆ, ਸੋ ਮਿਲ ਜੁਲ ਕੇ ਚੀਜ਼ਾਂ ਸਾਰੀਆਂ ਡਨ ਹੋਈਆਂ।
ਅੱਜ ਦਾ ਮਕਸਦ ਕੀ ਹੈ ਤੁਹਾਡੀ ਪ੍ਰੈਸ ਕਾਨਫਰੰਸ ਦਾ? ਇਹੀ ਕਿ ਅਸੀਂ ਉੱਥੇ ਜਿਹੜਾ ਸਿਕਿਉਰਿਟੀ ਸੁਧਾਰ ਕੀਤਾ।
ਹਾਂ, ਐਕਚੁਅਲੀ ਇਹ ਵੀ ਹੈ ਜੀ, ਆਰ ਡਬਲਯੂ ਏ ਨੇ ਕੀਤਾ ਸਿਕਿਉਰਿਟੀ ਸੁਧਾਰ ਕਿੱਦਾਂ ਲੋਕਾਂ ਦੀ ਹੈਲਪ ਦੇ ਨਾਲ ਸੀ। ਜੋ ਸੁਸਾਇਟੀ ਸਾਡੀ ਇੱਕ ਲੋਕਾਂ ਦੇ ਵਿੱਚ ਜਾਂ ਬਾਹਰ ਸੁਸਾਇਟੀਆਂ ਦੇ ਵਿੱਚ ਇੱਕ ਨੈਗੇਟਿਵ ਜੋ ਵਾਈਬਸ ਚੱਲ ਗਈਆਂ ਸੀਗੀਆਂ, ਮਾਰਕੀਟ ਇੰਨੀ ਜ਼ਿਆਦਾ ਡਾਊਨ ਹੋ ਚੁੱਕੀ ਸੀਗੀ ਕਿ ਸਾਹਮਣੇ ਫਲੈਟਸ ਦਾ ਰੇਟ ਕੁਝ ਹੋਰ ਸੁਸਾਇਟੀਆਂ ਦਾ, ਸਾਡਿਆਂ ਦਾ ਕੁਝ ਹੋਰ, ਸਕੁਅਰ ਫੀਟ ਵੀ ਸਾਡਾ ਜ਼ਿਆਦਾ ਉਹਨਾਂ ਨਾਲੋਂ। ਸੋ ਮੇਨ ਚੀਜ਼ ਹੈ ਕਿ ਅਸੀਂ ਪ੍ਰੋਪਰ ਲੋਕਾਂ ਨੂੰ ਦੱਸ ਸਕੀਏ, ਪਲੀਜ਼ ਉੱਥੇ ਹੁਣ ਚੀਜ਼ਾਂ ਸਾਰੀਆਂ ਪੋਜ਼ਿਟਿਵ ਹੋ ਰਹੀਆਂ ਆ, ਤਾਂ ਤੁਸੀਂ ਜਦੋਂ ਮਰਜ਼ੀ ਆ ਕੇ ਦੇਖ ਸਕਦੇ ਹੋ, ਤੁਸੀਂ ਰਹੋ, ਤੁਹਾਡੇ ਵਾਸਤੇ ਸੇਫ ਐਂਡ ਸਿਕਿਉਰ ਆ।
ਤੇ ਪ੍ਰਾਪਰਟੀ ਰੇਟ ਦੀ ਗੱਲ ਕੀਤੀ ਜਾਵੇ, ਪਿਛਲੇ ਪੰਜ ਸਾਲਾਂ ਦੇ ਕੰਪੇਅਰ ਕਰੀਏ, ਕਿੰਨਾ ਕੁ ਰੇਟ ਉੱਥੇ ਵਧਿਆ ਹੋਣਾ ਤੁਹਾਡੇ ਪ੍ਰੀਮੀਅਮ ਅਪਾਰਟਮੈਂਟ 'ਚ, ਕੀ ਮੰਨਦੇ ਹੋ?
ਮੈਂ ਮੈਂ ਦੇਣਾ ਸਰ, ਮੈਂ ਇੱਥੇ ਚਾਰ ਮਹੀਨੇ ਪਹਿਲੇ ਸ਼ਿਫਟ ਹੋਇਆ।
ਹਾਂਜੀ।
ਮੈਂ ਐਡਵੋਕੇਟ ਆਫ ਸੁਪਰੀਮ ਕੋਰਟ। ਚਾਰ ਮਹੀਨੇ ਪਹਿਲਾਂ ਜਦੋਂ ਮੈਂ ਆਇਆ ਤਾਂ ਮੈਨੂੰ ਮੈਂ ਕੁਝ ਕੰਮ ਵੀ ਕਰਾਇਆ ਫਲੈਟ ਦਾ ਮਾੜਾ ਮੋਟਾ। ਜਦੋਂ ਮੈਂ ਮਾੜਾ ਮੋਟਾ ਕੰਮ ਕਰਾ ਰਿਹਾ ਸੀ, ਉਸ ਟਾਈਮ ਕੋਈ ਸਿਕਿਉਰ ਆਰਡਬਲਯੂ ਬਣੀ ਨਹੀਂ ਸੀ ਔਰ ਜਦੋਂ ਨਹੀਂ ਬਣੀ ਸੀ, ਉਸ ਟਾਈਮ ਮੈਂ ਦੇਖਿਆ ਕਿ ਭਈ ਗੇਟਸ ਆਰ ਓਪਨ, ਕੋਈ ਵੀ ਰਾਹ ਚਲਦਾ ਆਦਮੀ ਕੈਸਾ ਵੀ, ਮਤਲਬ ਇਲੀਗਲ। ਮੇਰੇ ਪਰ ਕੋਈ ਇਹੋ ਜਿਹੇ ਐਲੀਮੈਂਟਸ ਵੀ ਸੀਗੇ ਜਿਨ੍ਹਾਂ ਦੀ ਮੈਂ ਬੇਲ ਅਪਲਾਈ ਕੀਤੀ ਹੈ ਸੁਪਰੀਮ ਕੋਰਟ। ਔਰ ਜਦੋਂ ਗੈਂਗਸਟਰਾਂ ਦਾ ਮੈਂ ਪੁੱਛਿਆ ਜੀ, ਆਪਣਾ ਆਧਾਰ ਕਾਰਡ ਦਿਖਾਓ, ਆਧਾਰ ਕਾਰਡ ਪੂਰਾ ਪ੍ਰੀਮੀਅਮ ਅਪਾਰਟਮੈਂਟ ਦਾ, ਤਾਂ ਮੇਰਾ ਮਾਥਾ ਠਣਕੇ ਗਿਆ, ਮੈਂ ਗਲਤ ਡਿਸੀਜਨ ਲੈ ਲਿਆ। ਆਰਡਬਲਯੂ ਉਸ ਟਾਈਮ ਸੀਗੀ ਨਹੀਂ ਔਰ ਜਦੋਂ ਆਰਡਬਲਯੂਏ ਨਹੀਂ ਸੀ, ਉਸ ਟਾਈਮ ਨਾ ਹਾਊਸਕੀਪਿੰਗ ਸੀ, ਬਾਹਰ ਰੋਡ ਤੇ ਡੌਗਸ ਪੂਪ ਕਰ ਰਹੇ ਨੇ। ਜੋ ਤੁਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਕਰ ਰਹੇ ਹੋ ਕਿ ਵੀ ਇਹ ਆਰਡਬਲਯੂਏ ਕਰਕੇ ਆਏ, ਇਹ ਆਰਡਬਲਯੂਏ ਕਰਕੇ ਨਹੀਂ ਆਏ, ਲੇਕਿਨ ਅਗਰ ਸਿਕਿਉਰਿਟੀ ਨਹੀਂ ਹੋਏਗੀ, ਬਾਹਰ ਘਰ ਦੇ ਬਾਹਰ ਡੌਗਸ ਖੜੇ ਨੇ, ਲਿਫਟਾਂ ਚੱਲ ਨਹੀਂ ਰਹੀਆਂ, ਸਟਰੀਟ ਲਾਈਟ ਹੈ ਨਹੀਂ, ਤਾਂ ਕਰਕੇ ਹਰ ਕੋਈ ਉੱਥੇ ਭੱਜਣ ਦੀ ਤਿਆਰੀ ਕਰ ਰਿਹਾ ਸੀ। ਇੱਕ ਗ੍ਰਾਫ ਇਹੋ ਜਿਹਾ ਆ ਗਿਆ ਸੀ ਬਿਲਕੁਲ ਡਾਊਨ ਕਿ ਬਈ ਇੱਥੇ ਤੇ ਜਿਵੇਂ ਭਗਦੜ ਮਚ ਜਾਂਦੀ, ਜਿਵੇਂ ਚਾਂਦੀ ਦੀ ਭਗਦੜ ਮਚ ਗਈ ਕਿ ਬਈ ਉਹ ਵੇਚਣੀ ਹੈ, ਲੋਕੀ ਐਵੇਂ ਵੇਚਣ ਦੀ ਸਥਿਤੀ ਚ ਆ ਗਏ ਸੀ ਫਲੈਟਾਂ ਦੀ। ਉਹਦੇ ਬਾਅਦ ਜਦੋਂ ਆਰਡਬਲਯੂਏ ਹਾਈ ਕੋਰਟ ਦੇ ਆਰਡਰ ਨਾਲ ਬਣੀ ਹੈ, ਕਈ ਲੋਕਾਂ ਨੇ ਉਹਦੇ ਉੱਤੇ ਕੇਸ ਵੀ ਕੀਤੇ ਹੋਏ ਨੇ ਜੀ ਗਲਤ ਬਣ ਗਈ। ਕੋਈ ਕੁਝ ਇੱਕ ਤੱਤਵ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਕਈ ਕੇਸਿਸ, ਸੌ ਦੇ ਕਰੀਬ ਕੇਸਿਸ ਹੁਣ ਵੀ ਕੀਤੇ ਹੋਏ ਨੇ, ਬਟ ਮੋਸਟਲੀ ਲੋਕ ਹੁਣ ਸਾਡੇ ਨਾਲ ਜੁੜ ਗਏ ਜਿਨ੍ਹਾਂ ਨੂੰ ਦਿਖ ਗਿਆ ਜੀ ਕੰਮ ਹੋ ਰਿਹਾ। ਇਹ ਉਹ ਲੋਕ ਨੇ, ਇਹ ਇਹਨਾਂ ਦਾ ਬ੍ਰਦਰ ਹੈ। ਇਹ ਆਰਡਬਲਯੂਏ ਦੀ ਟੀਮ ਉਹ ਵਾਲੀ ਟੀਮ ਹੈ ਜੀ। ਅੱਜ ਦਾ ਪ੍ਰੈਸ ਕਾਨਫਰੰਸ ਦਾ ਮੇਨ ਮੁੱਦਾ ਮੇਰਾ ਇਹ ਵੀ ਕਹਿਣ ਦਾ ਹੈ ਕਿ ਇਹ ਉਹ ਵਾਲੀ ਟੀਮ ਹੈ ਜੋ ਚੌਵੀ ਘੰਟੇ ਕੁਝ ਹੋਰ ਕੰਮ ਨਹੀਂ ਕਰਦੀ। ਚੌਵੀ ਘੰਟੇ ਅਗਰ ਰਾਤੀ ਜਿਵੇਂ ਪੁਲਿਸ ਦੀ ਡਿਊਟੀ ਹੁੰਦੀ ਹੈ ਨਾ, ਰਾਤੀ ਦੋ ਵਜੇ ਵੀ ਕਿਤੇ ਝਗੜਾ ਹੋ ਗਿਆ ਹਸਬੈਂਡ ਵਾਈਫ ਦਾ, ਤਾਂ ਵੀ ਇਹ ਆਰਡਬਲਯੂਏ ਦੇ ਪ੍ਰੈਜ਼ੀਡੈਂਟ ਉੱਥੇ ਜਾਂਦੇ ਨੇ ਔਰ ਜਾ ਕਰਕੇ ਉਹਨਾਂ ਦਾ ਨਿਪਟਾਰਾ ਕਰਾਉਂਦੇ ਨੇ, ਜਦਕਿ ਇਹ ਉਹਨਾਂ ਦਾ ਕੰਮ ਨਹੀਂ ਹੈ। ਜੁਰਿਸਡਿਕਸ਼ਨ ਸਿਰਫ R W A means Resident Welfare Association, ਕਿਸੇ ਦਾ ਰੈਜ਼ੀਡੈਂਟ ਦਾ ਕੋਈ ਹੋਰ ਅਗਰ ਕਿਤੇ ਕਿਸੇ ਕੁੜੀ ਨੂੰ ਕਿਸੇ ਨੇ ਛੇੜਤਾ, ਉਹ ਕੰਮ ਪੁਲਿਸ ਦਾ ਹੈ, ਲੇਕਿਨ ਇਹ ਫਿਰ ਵੀ ਜਾਂਦੇ ਨੇ, ਆਪਣਾ ਸਿਰ ਵੀ ਫੁੜਵਾਉਂਦੇ ਨੇ, ਉੱਥੇ ਲੱਠ ਲੈ ਕੇ ਵੀ ਖੜੇ ਹੁੰਦੇ ਨੇ। ਜਿੱਥੇ ਜਿੱਥੇ ਪਿਆਰ ਨਾਲ ਗੱਲ ਹੁੰਦੀ ਹੈ, ਉਹ ਵੀ ਕਰਦੇ ਨੇ। ਗੇਟ ਤੇ ਸਿਕਿਉਰਿਟੀ ਗਾਰਡਾਂ ਨਾਲ ਕੋਈ ਗੱਲ ਹੋਏਗੀ ਤੇ ਪਹਿਲੇ ਇਹ ਖੜੇ ਹੁੰਦੇ ਨੇ। ਇਹ ਬ- ਇਹ ਹੈਗੀ ਜੀ ਆਰਡਬਲਯੂਏ ਜੋ ਬਿਲਕੁਲ ਯੂਨੀਕ ਹੈ। ਮੈਂ ਕਈ ਸਾਰੀ ਆਰਡਬਲਯੂਏ ਨੂੰ ਰਿਪਰੈਜ਼ੈਂਟ ਕੀਤਾ। ਮੈਂ ਹੋਮਲੈਂਡ ਵੀ ਦੇਖਿਆ, ਮੈਂ ਮੇਫੇਅਰ ਸੁਸਾਇਟੀ ਵੀ ਦੇਖੀ, ਦਿੱਲੀ ਟੀਡੀਆਈ ਦੇਖੀ, ਅੰਸਲ ਦੇਖਿਆ, ਗੁੜਗਾਉਂ ਜਿੱਥੇ ਢਾਈ ਸੌ ਕਰੋੜ ਦਾ ਫਲੈਟ ਹੈ, ਉਹ ਸੁਸਾਇਟੀ ਵੀ ਮੇਰੇ ਕੋਲ ਰਹੀ। ਲੇਕਿਨ ਇਹੋ ਜਿਹੀ ਆਰਡਬਲਯੂਏ ਮੈਂ ਕਿੱਥੇ ਵੀ ਨਹੀਂ ਦੇਖੀ ਜੋ ਆਪਣਾ ਸਿਰ ਫੁੜਵਾਉਣ ਨੂੰ ਵੀ ਤਿਆਰ ਨੇ। ਮੀਡੀਆ ਵੀ ਇੱਕ ਲੈਵਲ ਤੱਕ ਉੱਥੇ ਜਾਂਦਾ ਹੈ ਜਿੱਥੇ ਝਗੜਾ ਹੋ ਰਿਹਾ, ਲੇਕਿਨ ਇਹ ਉਹ ਆਰਡਬਲਯੂਏ ਉੱਥੇ ਘੁਸ ਜਾਏਗੀ ਜਿੱਥੇ ਅਗਰ ਕਿਸੇ ਕੁੜੀ ਨਾਲ ਕੁਝ ਵੀ ਗਲਤ ਹੋ ਰਿਹਾ ਤੇ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ ਭੁੱਲ ਜਾਣਗੇ, ਇਹ ਜੋ ਇਹਨਾਂ ਦੇ ਬਸਦਾ ਹੋਏਗਾ ਉਹ ਕਰਨਗੇ। ਐਵੇਂ ਹੀ ਬਲਬੀਰ ਸੋਨੀ ਜੀ ਇਹਨੇ, ਐਵੇਂ ਹੀ ਮੀਨੂ ਮੈਡਮ ਨੇ, ਐਵੇਂ ਹੀ ਰਾਣਾ ਜੀ ਨੇ। ਪੂਰੀ ਆਰਡਬਲਯੂਏ ਦੇ ਮੈਂਬਰ ਤੇ ਅੱਜ ਨਹੀਂ ਆ ਪਾਏ, ਲੇਕਿਨ ਇਹ ਉਹ ਆਰਡਬਲਯੂਏ ਸਵਿਮਿੰਗ ਪੂਲ ਸਭ ਤੋਂ ਵੱਡਾ, ਜਿੱਥੇ ਗਰਮ ਪਾਣੀ ਦਾ ਵੀ, ਗਰਮ ਪਾਣੀ ਦਾ ਇੱਥੇ ਕਿੱਥੇ ਨਹੀਂ ਹੈ, ਸਭ ਤੋਂ ਵੱਡਾ ਸਵਿਮਿੰਗ ਪੂਲ, ਸਭ ਤੋਂ ਵੱਡਾ ਬੈਡਮਿੰਟਨ ਕੋਰਟ। ਇਹ ਉੱਥੇ ਅਗਰ ਸਰਵਿਸਿਜ਼ ਦੀ ਗੱਲ ਕਰੀਏ, ਕਮਿਊਨਿਟੀ ਸੈਂਟਰ ਇੰਨਾ ਵਧੀਆ ਵਧੀਆ ਹੈ ਕਿ ਹਜ਼ਾਰ ਲੋਕਾਂ ਦੀ ਤੁਸੀਂ ਉੱਥੇ ਫੰਕਸ਼ਨ ਕਰ ਸਕਦੇ ਹੋ। ਇੰਨੀ ਸੁਸਾਇਟੀ, ਸਾਢੇ ਤਿੰਨ ਸੌ ਗਜ਼ ਦੇ ਮਕਾਨ ਕਿੱਥੇ ਅਵੇਲੇਬਲ ਨੇ ਟਰਾਈ ਸਿਟੀ? ਉਹਦੇ ਬਾਅਦ ਵੀ ਉਹਦੀ ਇੰਨੀ ਨੈਗੇਟਿਵਿਟੀ ਮਾਰਕੀਟ ਵਿੱਚ ਹੈ ਜੋ ਲੋਕਾਂ ਨੂੰ ਇਹ ਲੱਗਦਾ ਕਿ ਵੀ ਉੱਥੇ ਦੇ ਬਦਮਾਸ਼ਾਂ ਦਾ ਘਰ ਹੈ, ਲੇਕਿਨ ਉਹ ਹੁਣ ਬਦਮਾਸ਼ਾਂ ਦਾ ਘਰ ਨਹੀਂ ਰਹਿ ਗਿਆ, ਹੁਣ ਤੇ ਫੈਮਿਲੀਜ਼ ਰਹਿੰਦੀਆਂ ਨੇ ਉੱਥੇ।
ਤੇ ਸਰ, ਇਹਨੂੰ ਮੰਨਦੇ ਕੀ ਹੋ, ਕਿਉਂਕਿ ਗਮਾਡਾ ਦੀ ਲਾਪਰਵਾਹੀ ਰਹੀ ਇਹਨੂੰ ਪ੍ਰੋਜੈਕਟ ਨੂੰ ਡਾਊਨ ਕਰਨ ਚ ਜਾਂ ਉੱਥੇ ਆਰਡਬਲਯੂ ਦਾ ਰੋਲ ਰਿਹਾ?
ਸਰ
ਕਿਉਂਕਿ ਇਹ ਪ੍ਰੋਜੈਕਟ ਸਾਬਕਾ ਡਿਪਟੀ ਸੀਐਮ ਦਾ ਡ੍ਰੀਮ ਪ੍ਰੋਜੈਕਟ ਕਿਹਾ ਜਾਂਦਾ ਸੀਗਾ।
ਬਿਲਕੁਲ ਬਿਲਕੁਲ ਬਿਲਕੁਲ
ਗਮਾਡਾ ਨੇ ਬੜਾ ਜ਼ੋਰ ਲਾਇਆ, ਪਰ ਰੀਜ਼ਨ ਕੀ ਹੋਇਆ ਕਿ ਗਮਾਡਾ ਨੇ ਇਸ ਤਰ੍ਹਾਂ ਦਾ ਕੋਈ ਹਾਊਸਿੰਗ ਪਾਲਿਸੀ ਦੁਬਾਰਾ ਨਹੀਂ ਲਾਈ ਇਸ ਸ਼ਹਿਰ 'ਚ? ਕੀ ਕਾਰਨ ਮੰਨਦੇ ਹੋ?
ਸਰ, ਕੀ ਹੁੰਦਾ ਹੈ ਕਿ ਅਗਰ ਜਿਵੇਂ ਇੱਕ ਗਮਾਡਾ ਦਾ ਪ੍ਰੋਜੈਕਟ ਹੈ, ਠੀਕ ਹੈ, ਮੀਡੀਆ ਬੰਧੂ ਕੀ ਕਰਦੇ ਨੇ, ਸਾਰੇ ਆਪਣੇ ਸਾਥੀ ਨੇ, ਮੀਡੀਆ ਬੰਧੂਆਂ ਦਾ ਕੀ ਹੈ ਕਿ ਨਾ ਗਮਾਡਾ ਦਾ ਇੱਕ ਪ੍ਰੋਜੈਕਟ ਹੈ, ਨਾਲ ਚਾਰ ਪੰਜ ਪ੍ਰਾਈਵੇਟ ਪ੍ਰੋਜੈਕਟ ਲੱਗੇ ਹੋਏ ਨੇ। ਕਈ ਸਾਰੇ ਪ੍ਰਾਈਵੇਟ ਪ੍ਰੋਜੈਕਟ ਹੈ, ਮੈਂ ਮੀਡੀਆ ਨਾਂ ਤੇ ਕੀ ਲਵਾਂ, ਉਹਨਾਂ ਦੇ ਰੇਟ ਹੈਗੇ ਤਿੰਨ ਤਿੰਨ ਚਾਰ ਚਾਰ ਕਰੋੜ ਰੁਪਏ। ਹੋਮਲੈਂਡ ਦਾ ਬਾਹਰ ਆ ਰਿਹਾ ਪੰਜ ਕਰੋੜ ਰੁਪਏ ਔਰ ਸਾਡੇ ਪ੍ਰੋਜੈਕਟ ਦਾ ਰੇਟ ਹੈ ਇੱਕ ਕਰੋੜ ਰੁਪਏ, ਨੱਬੇ ਲੱਖ ਰੁਪਏ, ਉਹ ਨੱਬੇ ਤੋਂ ਵੀ ਗਿਰੀ ਜਾ ਰਿਹਾ। ਕਿੱਥੇ ਨਾ ਕਿੱਥੇ ਤੇ ਯਾਰ ਆਪਾਂ ਸਭ ਦਾ ਰੋਲ ਮੈਂ ਮੰਨਦਾ, ਮੈਂ ਆਪਣਾ ਰੋਲ ਵੀ ਮੰਨਦਾ ਇਸ ਕਿ ਵੀ ਕਿੱਥੇ ਨਾ ਕਿੱਥੇ ਸਾਡਾ ਰੋਲ ਹੈ ਜੀ। ਆਪਾਂ ਉਹਦੇ ਰੇਟ, ਅਗਰ ਉਹ ਰੇਟ ਡੈਪਰੀਸ਼ੀਏਟ ਨਹੀਂ ਹੋਣਗੇ, ਉੱਥੇ ਕੁਝ ਬੁਰਾਈ ਨਹੀਂ ਦਿਖੂਗੀ, ਤਾਂ ਹੀ ਤੇ ਬਾਹਰ ਵਾਲਿਆਂ ਦਾ ਮਾਲ ਵਿਕੇਗਾ। ਹੀਰੋ ਹੋਮ ਦਾ ਇੰਨਾ ਮਾਲ ਪਿਆ ਹੈ, ਹੋਮਲੈਂਡ ਦਾ ਇੰਨਾ ਮਾਲ ਬਣ ਰਿਹਾ ਔਰ ਸਾਰੀ ਸੁਸਾਇਟੀ ਸਭ ਤੋਂ ਵਧੀਆ ਸੁਸਾਇਟੀ ਟਰਾਈ ਸਿਟੀ ਦੀ ਅਗਰ ਮੈਂ ਮੰਨਣਾ ਤਾਂ ਇਹਨੂੰ ਮੰਨਣਾ, ਕਿਉਂਕਿ ਮੈਂ ਹੋਮਲੈਂਡ ਵੀ ਰਿਹਾ, ਉਹ ਇਸ ਤੋਂ ਪਹਿਲੇ ਮੈਂ ਮੇਫੇਅਰ ਵੀ ਰਿਹਾ, ਮੈਂ ਮੈਪਲ ਵੀ ਰਿਹਾ। ਕਈ ਸੁਸਾਇਟੀਆਂ ਦੇਖਣ ਤੋਂ ਬਾਅਦ ਮੈਂ ਇੱਥੇ ਸ਼ਿਫਟ ਹੋਇਆ। It's not like that ਕਿ ਆਪਾਂ ਪ੍ਰਧਾਨ ਜੀ ਹੈ, ਕੋਈ ਵੀ ਬੰਗਲਾ ਨਹੀਂ ਲੈ ਸਕਦਾ, ਇੱਥੇ ਲੈ ਸਕਦੇ ਹਾਂ। ਲੇਕਿਨ ਜੋ ਸੁਸਾਇਟੀ, ਜੋ ਕਮਿਊਨਿਟੀ ਲਿਵਿੰਗ ਸਾਨੂੰ ਇੱਥੇ ਮਿਲ ਰਿਹਾ ਹੈ, ਜੋ ਪਾਰਕਾਂ ਹੈ ਜਿਨ੍ਹਾਂ ਨੇ ਹੁਣ ਝੂਲੇ ਲਵਾਤੇ ਬੱਚਿਆਂ ਦੇ, ਜੋ ਵੀ ਸਿਸਟਮ ਚਾਲੂ ਕਰਾਤਾ ਉੱਥੇ ਹਰ ਜਗ੍ਹਾ। ਮੈਂ ਨੈਕਸਟ ਪ੍ਰੈਸ ਕਾਨਫਰੰਸ ਆਪਾਂ ਰੱਖਾਂਗੇ ਆਪਣੀ ਸੁਸਾਇਟੀ 'ਚ ਹੀ। ਜਦੋਂ ਤੁਸੀਂ ਸੁਸਾਇਟੀ ਦੇ ਅੰਦਰ ਆ ਕੇ ਦੇਖੋਗੇ, everywhere you will see the greenery, everywhere you will see the happiness of the people, ਜੋ ਕਿ ਚਿਹਰਿਆਂ ਤੋਂ ਨਜ਼ਰ ਆਉਂਦੀ ਹੈ।
ਇਸ ਚੀਜ਼ ਨੂੰ ਇਸ ਚੀਜ਼ ਨੂੰ ਮੰਨਦੇ ਹੋ ਕਿ ਜਿਹੜੇ ਉਸ ਟਾਈਮ ਦੇ ਐਸੋਸੀਏਸ਼ਨ ਜਾਂ ਜਿਹੜੇ ਅਫਸਰ ਸੀਗੇ, ਉਹ ਜ਼ਿੰਮੇਵਾਰ ਹੈ ਇਸ ਚੀਜ਼ ਦੇ ਕਿ ਪ੍ਰਾਈਵੇਟ ਬਿਲਡਰਾਂ ਨੂੰ ਬੈਨੀਫਿਟ ਦਿੱਤਾ ਗਿਆ, ਉਹ ਪ੍ਰੋਜੈਕਟ ਨੂੰ ਡਾਊਨ ਕੀਤਾ ਗਿਆ?
ਸਰ ਸਰ ਉਹ ਬੰਦੇ ਸੀਗੇ ਆਰਡਬਲਯੂਏ ਦੇ ਬ- ਨੋ- ਜੋ ਵੀ ਨੋਮੀਨੇਟਡ ਬੰਦੇ ਸੀਗੇ, ਉਹ ਸਿਰਫ ਆਰਡਬਲਯੂਏ ਨੂੰ ਚਲਾ ਰਹੇ ਸੀ। ਹੁਣ ਆਪਣੇ ਸਿਰ ਤੇ ਲੱਠ ਕੋਈ ਨਹੀਂ ਖਾਏਗਾ ਨਾ, ਚਾਹੇ ਮੈਂ ਹੋਵਾਂ, ਚਾਹੇ ਤੁਸੀਂ ਹੋ, ਚਾਹੇ ਪੁਲਿਸ ਵੀ ਹੋਏ। ਲੇਕਿਨ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਆਪਣੇ ਸਿਰ ਤੇ ਲੱਠ ਵੀ ਖਾਏ। ਇਹ ਤੇ ਹਰ ਵਾਰ ਮਰਨ ਨੂੰ ਤਿਆਰ ਰਹਿੰਦੇ ਨੇ ਕਿ ਬਈ ਸਾਡੀ ਸੁਸਾਇਟੀ is our mother. ਇਹਨਾਂ ਦੀ ਤੇ ਇਹ ਸੋਚ ਹੈ, ਇਹ ਸੋਚ ਲੈ ਕਰਕੇ ਇਹ ਸੁਸਾਇਟੀ ਨੂੰ ਚਲਾ ਰਹੇ ਨੇ।
ਠੀਕ ਹੈ।